ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਵੱਡੇ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਦੋਸਤੋ ਵੀਰ ਦਾ ਗੁਰਸਾਹਿਬ ਸਿੰਘ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਆ। ਪੰਜ ਨਗ ਗਾਵਾਂ ਦੇ ਵਿੱਚ ਦਿਖਾਵਾਂਗੇ, ਚਾਰ ਗਾਵਾਂ ਤਾਜ਼ੀਆਂ ਸੂਈਆਂ ਤੇ ਇੱਕ ਗਾਂ ਜਿਹੜੀ ਦੋਸਤੋ ਗੱਭਣ ਹੋਊਗੀ ਜੀ। ਇਹਨਾਂ ਪਸ਼ੂਆਂ ਦੀ ਡਿਟੇਲ ਸਾਰੀ ਆਪਾਂ ਬਾਈ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ, ਉਹ ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਚੈਨਲ ਨੂੰ ਵੀ ਜੀ ਸਬਸਕ੍ਰਾਈਬ ਕਰ ਦਿਓ ਤੇ ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ, ਤਾਂ ਕਿ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਸਭ ਤੋਂ ਪਹਿਲੇ ਤੁਹਾਡੇ ਤੱਕ ਪਹੁੰਚਦੀ ਰਹੇ। ਵੀਰ ਨਾਲ ਕਰਦੇ ਹਾਂ ਗੱਲਬਾਤ। ਵੀਡੀਓ ਫੇਸਬੁੱਕ ਤੇ ਚੱਲਦੀ, ਇੰਸਟਾਗ੍ਰਾਮ ਤੇ ਚੱਲਦੀ, ਵੀਰਾਂ ਨੂੰ ਬੇਨਤੀ ਹੈ ਫੋਲੋ ਕਰੋ। ਆਓ ਕਰੀਏ ਗੱਲਬਾਤ, ਤੁਸੀਂ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਜੀ।
ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ, ਬੜੀ ਕਿਰਪਾ ਗੁਰੂ ਰਾਮਦਾਸ ਦੀ ਜੀ।
ਵਧੀਆ ਚੱਲੀ ਜਾਂਦਾ ਕੰਮ ਕਾਰ?
ਹਾਂਜੀ ਹਾਂਜੀ, ਬੜਾ ਵਧੀਆ ਚੱਲੀ ਜਾਂਦਾ ਹੈ।
ਐਡਰੈਸ ਬੋਲ ਦੀ ਵੀਰ ਆਪਣਾ।
ਐਡਰੈਸ ਪਿੰਡ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ ਤੇ ਨਾਮ ਹਰਪ੍ਰੀਤ ਸਿੰਘ, ਮੋਬਾਈਲ ਨੰਬਰ ਚੁਰਾਸੀ ਤਿੰਨ ਉਨਾਸੀ ਤੇਤੀ ਪੰਜ ਉਣੰਜਾ।
ਹਾਂਜੀ, ਫੋਨ। ਠੀਕ ਹੈ ਜੀ।
ਹਾਂਜੀ
ਪੰਜ ਨਗ ਆ ਟੋਟਲ ਤੇ ਚਾਰ ਗਾਵਾਂ ਸੂਈਆਂ, ਇੱਕ ਗੱਭਣ।
ਹਾਂਜੀ, ਇੱਕ ਗੱਭਣਾ ਵੱਡੀ ਫਾਰਮ ਵਾਲੀ ਗਾਂ ਗੱਭਣਾ, ਬਾਕੀ ਚਾਰ ਗਾਵਾਂ ਜਿਹੜੀਆਂ ਉਹ ਸੂਈਆਂ ਸਵਾਈਆਂ ਬਿਲਕੁਲ ਤਾਜ਼ੀਆਂ।
ਦੱਸੋ ਜੀ ਇਹਦੀ ਡਿਟੇਲ ਪਹਿਲਾਂ।
ਇਹ ਖਹਿਰਾ ਸਾਹਿਬ ਦੂਜਾ ਸੂਆ ਸੂਣੀ ਆ।
ਕਿੰਨਾ ਟਾਈਮ ਖੜਦੀ ਹੈ ਜੀ?
ਮੈਂ ਅਜੇ ਹਫਤਾ ਖੰਡ ਲੈ ਜੂਗੀ ਆਰਾਮ ਦੇ ਨਾਲ ਹੀ, ਤੇ ਦੁੱਧ ਤੀਹ ਤੋਂ ਪਲੱਸ ਦੀ ਉਮੀਦ ਕਰਾਂਗੇ ਇਹਦੇ ਤੋਂ।
ਹਫ਼ਤਾ ਲੈ ਜੂਗੀ ਹੈ ਨਾ। ਤੀਹ ਤੋਂ ਪਲੱਸ ਦੀ ਉਮੀਦ ਹੈ ਦੋਸਤੋ। ਕਿੰਨਾ ਕਿੰਨੇ ਪਹਿਲੇ ਸੂਏ ਚ ਹੋਇਆ?
ਹਾਂਜੀ, ਪਹਿਲੇ ਸੂਏ ਘਰ ਵਾਲੇ ਦੇ ਕਹਿਣ ਦੇ ਮੁਤਾਬਕ ਸਤਾਈ ਅਠਾਈ ਲੀਟਰ ਦੁੱਧ ਵੈੜ ਨੇ ਚਵਾਇਆ।
ਸਤਾਈ ਤੋਂ ਅਠਾਈ ਲੀਟਰ ਨਾ।
ਹਾਂਜੀ ਹਾਂਜੀ,
ਵੇਨਸ ਦੋਸਤੋ ਲੱਗੀ ਹੈ ਨਾ ਹਵਾਨੇ ਤੇ, ਬਹੁਤ ਵਧੀਆ ਲੱਗੀ, ਵੇਖੋ ਕਰੋ ਚੈੱਕ। ਬਾਕੀ ਜਿਹੜਾ ਗਾਂ ਦਾ ਪ੍ਰਿੰਟ ਹੈ,
ਬਾਕੀ ਇਹਨਾਂ ਦੁੱਧ ਗਾੜੀ ਸਮਾਂ ਚੰਗਾ ਵਾ, ਆਂਦਾ ਕੁਝ ਨਹੀਂ ਗਾੜੀ।
ਹਾਂਜੀ ਆਹ ਕਰੋ ਚੈੱਕ ਜੀ।
ਬਾਕੀ ਜਿੱਦਾਂ ਮਰਜ਼ੀ ਬੈਠੇ ਰਹੋ।
ਆਹ ਲਓ ਜੀ, ਪੂਰੀ ਸੀਲਸ ਲਾ ਕੇ ਜੀ, ਵੇਖ ਲਓ। ਲੈਂਥ ਵੇਖੋ ਜੀ,
ਬਿਊਟੀ ਵੀ ਚੰਗੀ ਆ, ਹਾਈਟ ਲੈਂਥ ਵੀ ਚੰਗੀ, ਸਾਰਾ ਕੁਝ ਜੀ।
ਜਰਸੀ ਦੇ ਨਾਲ ਕ੍ਰੋਸਿੰਗ ਰੱਖਦੀ।
ਹਾਂਜੀ ਹਾਂਜੀ, ਥੋੜਾ ਜਿਹਾ ਕ੍ਰੋਸ ਆ, ਪਿਓਰਟੀ ਨਹੀਂ ਕਹਿ ਸਕਦੇ।
ਲਓ ਜੀ, ਤੋਰੋ ਜੀ। ਸੂਆ ਦੂਜਾ ਸੂਣੀ ਆ ਦੋਸਤੋ ਤੇ ਅਜੇ ਸੂਣ ਦੇ ਵਿੱਚ ਟਾਈਮ ਆ ਅੱਠ ਤੋਂ ਦਸ ਦਿਨ ਦਾ ਜਿਹੜਾ ਪਿਆ। ਤੀਹ ਲੀਟਰ ਦੁੱਧ ਵੀਰ ਕਹਿੰਦਾ ਵੀ ਪਹਿਲੇ ਸੂਏ ਚ ਪਾਇਆ। ਕੱਦ ਕਾਠ ਗਾਂ ਦਾ ਸੋਹਣਾ, ਬਾਡੀ ਲੈਂਥ ਜਿਹੜੀ ਬਹੁਤ ਵਧੀਆ। ਆਹ ਕਰੋ ਚੈੱਕ ਜੀ, ਆਹ ਜੀ ਕਰੋ ਦੋਸਤੋ ਹਾਈਟ ਜੀ।
ਫਿਰ ਇਹ ਆ ਖੁੱਲੀ ਖਹਿਰਾ ਸਾਹਿਬ, ਥੋੜਾ ਜਿਹਾ ਡਰਦੀ ਆ।
ਹਾਂ, ਫਾਰਮਾਂ ਦੇ ਵਿੱਚ ਪਸ਼ੂ ਖੁੱਲੇ ਰਹਿੰਦੇ ਨੇ ਜ਼ਿਆਦਾਤਰ।
ਹਾਂਜੀ,
ਚੈੱਕ ਕਰ ਲਓ ਦੋਸਤੋ, ਰੱਸੇ ਦਾ ਪਸ਼ੂ ਜ਼ਿਆਦਾ ਕਰ ਜਾਂਦਾ ਵਾ। ਲਓ ਜੀ, ਕਰੋ ਚੈੱਕ। ਲਓ ਜੀ, ਮੋੜੋ ਜੀ। ਆਹ ਲਓ ਜੀ, ਵੇਖੋ ਦੋਸਤੋ, ਕਰੋ ਚੈੱਕ। ਫੇਸ ਕੁਆਲਿਟੀ ਦੋਸਤੋ ਬਹੁਤ ਵਧੀਆ ਜੀ, ਨਿੱਕਾ ਨਿੱਕਾ ਕੰਨ।
ਦੋਸਤੋ, ਜਿਹੜਾ ਅਡਰ ਤਿਆਰ ਕਰੀ ਹੁੰਦੀ ਨੇ ਕਰਮਾਂ ਵਾਲੀ ਬਹੁਤ ਵਧੀਆ, ਅਗਾੜ ਵੀ ਕਾਫੀ ਤੇ ਪਿਛਾੜ ਵੀ ਕਾਫੀ। ਚੈੱਕ ਕਰ ਲਿਓ ਜੀ। ਬਾਕੀ ਆਪਾਂ ਹੁਣ ਆਉਂਦੇ ਆ ਮੁੱਲ ਵਾਲੇ ਪਾਸੇ, ਦਾ ਮੁੱਲ ਪੁੱਛਦੇ ਆ ਵੀਰ ਤੋਂ ਕਿੰਨਾ ਕੁ ਮੁੱਲ ਇਹਦਾ ਵੀਰ ਕਰਦਾ। ਹਰਪ੍ਰੀਤ ਜੀ, ਮੁੱਲ ਦੱਸੀ ਇਹਦਾ।
ਮੁੱਲ ਖਹਿਰਾ ਸਾਹਿਬ ਦਾ ਇੱਕ ਲੱਖ ਤੇ ਵੀਹ ਹਜ਼ਾਰ ਰੁਪਈਆ ਕਰਦੇ ਆ, ਇੱਕ ਪੰਦਰਾਂ ਦੀ ਹਾਂ ਨਾ ਆਪਾਂ ਦੇ ਦਾਂਗੇ।
ਕਿ ਇੱਕ ਲੱਖ ਪੰਦਰਾਂ ਹਜ਼ਾਰ ਚ ਛੋੜ ਛੱਪਾ ਹੈ ਨਾ।
ਹਾਂਜੀ ਹਾਂਜੀ, ਛੋੜ ਛੱਪਾ ਕਰ ਦਾਂਗੇ, ਕੋਈ ਨਹੀਂ ਆਏਗਾ ਇਹਦਾ ਮਾਨਤਾਨ।
ਇੱਕ ਲੱਖ ਵੀਹ ਹਜ਼ਾਰ ਰੁਪਈਆ ਦੀ ਡਿਮਾਂਡ ਰੱਖੀ ਗਈ ਤੇ ਇੱਕ ਲੱਖ ਪੰਦਰਾਂ ਹਜ਼ਾਰ ਚ ਤੁਹਾਡਾ ਛੋੜ ਛੱਪਾ ਮਾਨਤਾਨ ਆਇਆ ਗਿਆ ਦਾ ਮੌਕੇ ਤੇ ਜ਼ਰੂਰ ਹੋਊਗਾ। ਇਹ ਤੋਂ ਅੱਗੇ ਜਿਹੜੀ ਗਾਂ ਹਰਪ੍ਰੀਤ ਜੀ ਇਹਦੇ ਬਾਰੇ ਦੱਸੀ।
ਇਹ ਖਹਿਰਾ ਸਾਹਿਬ ਅੱਜ ਸਵੇਰ ਦੀ ਸੂਈ ਆ, ਤੇ ਕੋਈ ਆਪਾਂ ਇਹਦੇ ਥੱਲੇ ਚਾਰ ਕੁ ਲੀਟਰ ਬੋਲਾ ਕੱਢਿਆ ਜੇ, ਇੱਕ ਟਾਈਮ ਦੀ ਚਵਾਈ ਹੋਈ ਆ, ਦੂਜੀ ਚਵਾਈ ਹੁਣ ਹੋਣੀ ਆ।
ਅੱਛਾ ਜੀ, ਇੱਕੋ ਹੀ ਚਵਾਈ ਇਹਨੇ ਕੀਤੀ ਹੈ। ਠੀਕ ਹੈ ਜੀ, ਜੇਰ ਜੂਰ ਸਾਰੀ ਪ੍ਰੋਪਰ ਜਾਏਗੀ।
ਹਾਂਜੀ ਹਾਂਜੀ, ਜੇਰ ਜੂਰ ਦੀ ਆਪਣੇ ਕੋਲ ਵੀਡੀਓ ਹੈਗੀ ਪ੍ਰੋਪਰ ਜੀ।
ਆਹ ਦੋਸਤੋ, ਇਹਦੀ ਥਣਾਂ ਦੀ ਕੁਆਲਿਟੀ ਕਰੋ ਚੈੱਕ ਜੀ, ਬਾ ਕਮਾਲ ਥਣ ਲੱਗਾ ਵੇਖੋ ਜੀ।
ਇਹ ਤੁਹਾਨੂੰ ਪਤਾ ਥੋੜੀ ਸੂ ਸਵਾ ਦੇ ਵਿੱਚ ਆਈ ਆ, ਦੂਜਾ ਸੂਆ ਸੂਈ ਆ ਤੇ ਮੇਲ ਕਾਫ ਨੂੰ ਬੱਚੇ ਨੂੰ ਜਨਮ ਦਿੱਤਾ ਇਹਨੇ।
ਹਾਂਜੀ, ਆ ਲਓ ਜੀ, ਚੈੱਕ ਕਰ ਲਓ ਤੇ ਦੋਸਤੋ।
ਦੁੱਧ ਚੌਵੀ ਪੱਚੀ ਲੀਟਰ ਆਰਾਮ ਨਾਲ ਹੀ ਭਰ ਦੂਗੀ।
ਠੀਕ ਹੈ ਜੀ, ਲਓ ਜੀ ਦੋਸਤੋ, ਕਰੋ ਚੈੱਕ, ਇਹਦੀ ਫੇਸ ਕੁਆਲਿਟੀ ਚੈੱਕ ਕਰ ਲਓ। ਇਹ ਦੋਸਤੋ ਐਚ ਐਫ ਦੇ ਨਾਲ ਕ੍ਰੋਸਿੰਗ ਰੱਖਦੀ, ਬਹੁਤ ਵਧੀਆ ਅਡਰ ਲੱਗਾ ਦੋਸਤੋ ਇਹਨੂੰ, ਵੇਖੋ ਕਰੋ ਚੈੱਕ ਜੀ।
ਥਾਣ ਵੀ ਬਿਲਕੁਲ ਹੱਥੀ ਚਵਾਈ ਵਾਲਾ, ਜਿਸ ਤਰ੍ਹਾਂ ਮਰਜ਼ੀ ਕੋਈ ਚੋਈ ਜਾਵੇ।
ਹਾਂਜੀ, ਨਿਖੜਵੇਂ ਲੱਗੇ ਚਾਰੇ ਥਣ, ਗੈਪ ਦੇ ਵਿੱਚ ਕੋਈ ਫੋਟ ਛਾਂਗੜੀਆਂ ਨਾਲ। ਧਾਰਾਂ ਧੂਰਾ ਵੀਰ ਚਾਰੇ ਥਣਾਂ ਦੇ ਬਰਾਬਰ ਹੁੰਦੀਆਂ।
ਮੈਂ ਨਾ ਇਹ ਬਿਲਕੁਲ ਓਕੇ ਆ ਜੀ, ਬਾਕੀ ਕੋਈ ਵੀ ਆਪਦੀ ਆ ਕੇ ਤਸੱਲੀ ਕਰ ਸਕਦਾ।
ਆਹ ਲਓ ਜੀ ਦੋਸਤੋ, ਉਲਟ ਗਣੀ ਵਾਲੇ ਪਾਸੇ ਚੈੱਕ ਕਰਵਾ ਦੇਣਾ। ਆਹ ਵੇਖੋ ਜੀ, ਕਰੋ ਚੈੱਕ ਜੀ ਦੋਸਤੋ, ਇਹੋ ਜਿਹੇ ਥਣ ਬਹੁਤ ਘੱਟ ਮਿਲਦੇ ਗਾਵਾਂ ਦੇ ਵਿੱਚ।
ਅਜੇ ਜਿਉਂ ਜਿਉਂ ਦੁੱਧ ਤੇ ਆਈ ਇਹਨੇ ਹੌਲੀ ਹੌਲੀ ਹੋਰ ਬਣਦੀ ਜਾਣਾ ਅੰਦਰ ਅੰਦਰ ਹੀ।
ਦੱਸੋ ਜੀ ਮੁੱਲ ਦਾ।
ਇਹਦਾ ਖੈਰਾ ਸਾਹਿਬ ਪਝੱਤਰ ਹਜ਼ਾਰ ਰੁਪਈਆ ਜੀ।
ਪਝੱਤਰ ਹਜ਼ਾਰ,
ਹਾਂਜੀ ਹਾਂਜੀ, ਇਹ ਬਹੱਤਰ ਹਜ਼ਾਰ ਦੀ ਦੇ ਦਾਂਗੇ ਆਪਾਂ।
ਬਹੱਤਰ ਹਜ਼ਾਰ ਦੀ ਡਿਮਾਂਡ ਦੋਸਤੋ ਰੱਖੀ ਗਈ ਹੈ ਇਹਦੀ ਪਝੱਤਰ ਹਜ਼ਾਰ ਰੁਪਇਆ ਤੇ ਬਹੱਤਰ ਹਜ਼ਾਰ ਦੇ ਵਿੱਚੋਂ ਤੁਹਾਡਾ ਆਇਆਂ ਗਿਆਂ ਦਾ ਮਾਨ ਤਾਨ ਛੋੜ ਛੱਪਾ ਜ਼ਰੂਰ ਹੋਊਗਾ।
ਹਾਂਜੀ,
ਆਓ ਜੀ ਉਦੋਂ ਅੱਗੇ ਤਿੰਨ ਨੰਬਰ ਦੀ ਦੱਸੀਏ ਡਿਟੇਲ।
ਇਹ ਖਹਿਰਾ ਸਾਹਿਬ ਇਹਨੂੰ ਦੋ ਦਿਨ ਹੋ ਗਏ ਸੂਈ ਨੂੰ, ਤੇ ਇਹਦੇ ਥੱਲੇ ਕੋਈ ਆਪਾਂ ਹੁਣ ਤੇਰਾਂ ਚੌਦਾਂ ਲੀਟਰ ਬੋਲਾ ਜਿਹੜਾ ਤਿਆਰ ਆ, ਜਾਣੀ ਕਿ ਦੁੱਧ ਚੌਵੀ ਬਾਈ ਤੋਂ ਬਾਅਦ ਤੇਈ ਚੌਵੀ ਲੀਟਰ ਭਰ ਦੂਗੀ ਇਹ ਵੀ।
ਅੱਛਾ ਜੀ, ਤੇਰਾਂ ਚੌਦਾਂ ਕਿਲੋ ਬੋਲੇ ਤੋਂ ਸਟਾਰਟਿੰਗ ਇਹਨੇ ਕੀਤੀ ਹੈ ਨਾ।
ਸਟਾਰਟਿੰਗ ਕੀਤੀ ਹੈ ਜੀ।
ਸੂਆ ਕਿੰਨਵਾਂ ਸੂਈ?
ਸੂਆ ਦੂਜਾ ਜੀ, ਇਹਦੇ ਮਗਰੇ ਵੱਛਾ ਜੀ।
ਅੱਛਾ, ਇਹਦੇ ਮਗਰ ਬੱਚਾ ਜੀ, ਇਹਦੇ ਮਗਰ ਬੱਚਾ ਜੀ, ਚੈੱਕ ਕਰ ਲਓ।
ਥਣ ਇਹਦਾ ਵੀ ਹੱਥੀ ਚਵਾਈ ਵਾਲਾ ਜੀ।
ਲਓ ਜੀ, ਕਰੋ ਚੈੱਕ ਇਹਦੀ ਦੋਸਤੋ, ਸ਼ਾਈਨਿੰਗ ਦੇਖੋ, ਬਹੁਤ ਵਧੀਆ ਅਡਰ ਕੁਆਲਿਟੀ। ਤੇਰਾਂ ਚੌਦਾਂ ਲੀਟਰ ਜਿਹੜੀ ਆ ਬੋਲੇ ਤੋਂ ਸਟਾਰਟਿੰਗ ਹੈ, ਤੇਈ ਚੌਵੀ ਲੀਟਰ ਦੀ ਉਮੀਦ ਕਰਦਾ ਵੀਰ।
ਬਾਕੀ ਇਹਦੀ ਲੈਂਥ ਬਹੁਤ ਆ, ਹਾਈਟ ਬਹੁਤ ਆ ਇਹਦੀ ਵੀ।
ਆਹ ਕਰ ਲਓ ਚੈੱਕ ਜੀ ਦੋਸਤੋ। ਲਿਆਓ ਜੀ ਮੋੜੋ ਜੀ,
ਬਾਕੀ ਠੰਡੀ ਸੀਲ ਸਲਾ ਕੇ ਵੀ ਜਿਸ ਤਰ੍ਹਾਂ ਮਰਜ਼ੀ ਹੋਏ ਬਹਿ ਜੇ ਥੱਲੇ।
ਕਰੋ ਫੇਸ ਕੁਆਲਿਟੀ ਚੈੱਕ ਜੀ ਦੀ।
ਦੋਸਤੋ, ਬਹੁਤ ਵਧੀਆ ਕੁਆਲਿਟੀ ਵਾਲੇ ਥਣ, ਕਰ ਲਓ ਚੈੱਕ। ਬੈਕ ਸਾਈਡ ਤੋਂ ਵਿਖਾ ਦੇਣਾ ਕਰਾਂ ਆਰਡਰ ਦਾ, ਵੇਖੋ, ਕਰੋ ਚੈੱਕ। ਚਵਾਈ ਚੁਈ ਬਹੁਤ ਵਧੀਆ ਲੱਗੀ ਵੀਰ ਕਹਿੰਦਾ। ਲਓ ਜੀ। ਹਾਂਜੀ ਹਰਪ੍ਰੀਤ ਜੀ।
ਮੁੱਲ ਇਹਦਾ ਵੀ ਖਹਿਰਾ ਸਾਹਿਬ ਉਹਨਾਂ ਹੀ ਪਝੱਤਰ ਹਜ਼ਾਰ ਤੇ ਬਹੱਤਰ ਹਜ਼ਾਰ ਦੀ ਦੇ ਦਾਂਗੇ ਜੀ।
ਇਹ ਵੀ ਬਹੱਤਰ ਹਜ਼ਾਰ ਦਾ ਹੈ ਨਾ?
ਹਾਂਜੀ ਹਾਂਜੀ।
ਠੀਕ ਹੈ ਜੀ। ਸੇਮ ਦੋਸਤੋ,
ਬਾਕੀ ਜੋੜਾ ਲਊ ਕੋਈ ਤੇ ਉਹਦਾ ਮਾਨ ਤਾਨ ਹੋਰ ਹਿਸਾਬ ਨਾਲ ਕਰਦਾ।
ਸੇਮ ਰੇਟ ਦੋਵਾਂ ਗਾਵਾਂ ਦਾ, ਪਝੱਤਰ ਹਜ਼ਾਰ ਰੁਪਈਆ ਡਿਮਾਂਡ ਤੇ ਇਹਦੇ ਵੀ ਬਹੱਤਰ ਹਜ਼ਾਰ ਚੋਂ ਮਾਨਤਾਨ ਹੋਊਗਾ ਜੀ। ਤੇ ਇਹ ਤੋਂ ਅੱਗੇ ਆ ਗਿਆ ਜੀ ਹਰਪ੍ਰੀਤ ਜੀ ਚਾਰ ਨੰਬਰ।
ਇਹ ਜਰਸੀ ਹੈ ਜੀ, ਪਹਿਲਾ ਸੂਆ ਸੂਈ ਆ।
ਲਓ ਜੀ, ਪਹਿਲਾ ਸੂਆ ਜਰਸੀ, ਕਰੋ ਚੈੱਕ ਜੀ।
ਹਾਂਜੀ, ਤੇ ਕੋਈ ਗਿਆਰਾਂ ਬਾਰਾਂ ਲੀਟਰ ਬੋਲਾ ਹੀ ਹੈ ਤੇ ਮਗਰ ਵੱਛੀ ਹੈ ਜੀ।
ਇਹਦੇ ਮਗਰ ਵੱਛੀ ਦੋਸਤੋ।
ਇਹਨੂੰ ਤਿੰਨ ਚਾਰ ਦਿਨ ਹੋ ਗਏ ਸੂਈ ਨੂੰ।
ਠੀਕ ਹੈ ਜੀ।
ਹਾਂਜੀ ਹਾਂਜੀ।
ਆ ਲਓ ਜੀ, ਇਹਨੇ ਦੋਸਤੋ ਫੀਮੇਲ ਨੂੰ ਜਨਮ ਦਿੱਤਾ ਜੀ। ਚੈੱਕ ਕਰ ਲਓ ਇਹਦੇ ਗਾਂ ਦਾ ਕੱਦ ਕਾਠ, ਰਾਜੀ ਪੂਰੀ, ਜੰਮੀ ਪਲੀ ਪੂਰੀ। ਕਿੰਨਾ ਦੱਸਿਆ ਜੀ ਦੁੱਧ?
ਦੁੱਧ ਇਹ ਥੱਲੇ ਖਹਿਰਾ ਸਾਹਿਬ ਦਸ ਤੋਂ ਬਾਰਾਂ ਲੀਟਰ।
ਦਸ ਤੋਂ ਬਾਰਾਂ ਲੀਟਰ ਹੈ ਨਾ?
ਆ ਇਹ ਜਾਣੀ ਕਿ ਸਮਝ ਲਓ ਵੀ ਬੋਲਾ ਹੀ ਆ, ਇਹ ਕੱਚਾ ਦੁੱਧ ਹੀ ਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਅਜੇ ਦੋਸਤੋ ਬੋਲੇ ਦੇ ਵਿੱਚ ਹੀ ਆ, ਤਕਰੀਬਨ ਪੂਰਾ ਅਜੇ ਦੁੱਧ ਬਣਿਆ ਬਣੇਗਾ ਜੀ। ਲਓ ਜੀ, ਕਰੋ ਚੈੱਕ ਜੀ। ਆ ਲਓ ਜੀ, ਚੈੱਕ ਕਰ ਲਓ। ਪਹਿਲਾ ਸੂਆ ਸੂਈ ਜੀ ਦੋਸਤੋ ਗਾਂ ਇਹਦੇ, ਇਹਦੇ ਮਗਰ ਵੱਛੀ ਹੈ। ਲਓ ਜੀ, ਚੈੱਕ ਕਰ ਲਓ। ਬਾਕੀ ਵੀਰਾਂ ਨੂੰ ਬੇਨਤੀ ਹੈ ਕਿ ਪਸ਼ੂ ਖਰੀਦਣ ਤੋਂ ਪਹਿਲਾਂ ਆਪਣੀ ਤਸੱਲੀ ਇੱਕ ਵਾਰੀ ਜ਼ਰੂਰ ਕਰਿਆ ਕਰੋ। ਹਾਂਜੀ ਹਰਪ੍ਰੀਤ ਜੀ।
ਇਹਦਾ ਖਹਿਰਾ ਸਾਹਿਬ ਛੋਟਾ ਹੀ ਹੈ ਭਾ।
ਹਾਂਜੀ।
ਇਹਦਾ ਮੁੱਲ ਅਠਵੰਜਾ ਹਜ਼ਾਰ ਤੇ ਪਚਵੰਜਾ ਹਜ਼ਾਰ ਦੀ ਹਾਂ ਨਾ ਦੇ ਦਾਂਗੇ ਆਪਾਂ।
ਪਚਵੰਜਾ ਹਜ਼ਾਰ ਦੀ ਹਾਂ, ਠੀਕ ਹੈ ਜੀ।
ਹਾਂਜੀ ਹਾਂਜੀ। ਹਾਂਜੀ।
ਅਠਵੰਜਾ ਹਜ਼ਾਰ ਰੁਪਈਆ ਡਿਮਾਂਡ ਤੇ ਪਚਵੰਜਾ ਹਜ਼ਾਰ ਦੇ ਵਿੱਚੋਂ ਵੀਰ ਕਹਿੰਦਾ ਆਇਆ ਗਿਆ ਦਾ ਮਾਨ ਤਾਨ ਛੋੜ ਛੱਪਾ ਜਿਹੜਾ ਜ਼ਰੂਰ ਹੋਊਗਾ। ਇਹ ਤੋਂ ਅੱਗੇ ਆ ਗਿਆ ਜੀ ਲਾਸਟ ਪੀਸ।
ਇਹਨੂੰ ਖਹਿਰਾ ਸਾਹਿਬ ਕੋਈ ਦਸ ਤੋਂ ਬਾਰਾਂ ਦਿਨ ਹੋ ਗਏ ਸੂਈ ਨੂੰ, ਇਹਦੇ ਮਗਰ ਬੱਚਾ ਹੀ ਆ ਜੀ।
ਇਹਦੇ ਮਗਰ ਬੱਚਾ ਜੀ।
ਤੇ ਇਹਦਾ ਵਿਖਾਵਾ ਘੱਟ ਆ, ਬਾਕੀ ਦੁੱਧ ਸੋਲਾਂ ਤੋਂ ਸਤਾਰਾਂ ਲੀਟਰ ਜਾਂ ਮਰਜ਼ੀ ਆਪਣੀ ਆ ਕੇ ਤਸੱਲੀ ਨਾਲ ਚੋਲੇ।
ਦੋਸਤੋ, ਇਹਦੀ ਨਾ ਆਹ ਇੱਕ ਬੜੀ ਵਧੀਆ ਕਮਾਲ ਦੀ ਚੀਜ਼ ਹੈ, ਵੇਖੋ ਜੀ, ਇਹਦੀ ਹਵਾਨ ਜਿਹੜੀ ਲੱਗੀ ਵੇਨ ਸੀ, ਵੇਖੋ ਹਵਾਨੇ ਦੇ ਵੇਖੋ ਬਹੁਤ।
ਸਿਰਫ ਇਹਦਾ ਵਿਖਾਵਾ ਨਹੀਂ ਕਰਦੀ ਕੋਈ ਵੀਰ, ਇਹਨਾਂ ਇਹ ਵਿਖਾਵਾ ਨਹੀਂ ਹੈਗਾ, ਵਿਖਾਵਾ ਘੱਟ ਆ, ਦੁੱਧ ਜਿਸ ਤਰ੍ਹਾਂ ਮਰਜ਼ੀ ਸੋਲਾਂ ਸਤਾਰਾਂ ਲੀਟਰ, ਜਾਣੀ ਕਿ ਅਗਾਉਣ ਵਾਲੇ ਸਮੇਂ 'ਚ ਵੀਹ ਲੀਟਰ ਦੁੱਧ ਭਰ ਦੂਗੀ ਆਰਾਮ ਨਾਲ ਜੀ।
ਠੀਕ ਹੈ ਜੀ। ਬਾਕੀ ਦੋਸਤੋ ਤਸੱਲੀ ਤੁਸੀਂ ਕਰ ਲੈਣੀ ਹੈ। ਵਿਖਾਵਾ ਵੀਰ ਕਹਿੰਦਾ ਵੀ ਘੱਟ ਰੱਖਦੀ ਹੈ ਥੋੜਾ ਜਿਹਾ ਹਵਾਨੇ ਦਾ। ਆ ਲਓ ਜੀ, ਕਰ ਲਓ ਚੈੱਕ।
ਚਵਾਈ ਚੂਈ ਦੀ ਬਿਲਕੁਲ ਓਕੇ ਹੈ ਜੀ।
ਠੀਕ ਹੈ ਜੀ। ਦੋਸਤੋ, ਤਿੰਨ ਗਾਵਾਂ ਦੇ ਮਗਰ ਜਿਹੜੇ ਬੱਚੇ ਵੱਛੇ ਤੇ ਇੱਕ ਦੇ ਮਗਰ ਵੱਛੀ ਹੈ ਤੇ ਇੱਕ ਗਾਂ ਗੱਭਣ ਹੈ ਜੀ। ਇਹ ਸੂਆ ਕਿੰਨਾ ਸੂਈ?
ਇਹ ਦੂਜਾ ਜੀ।
ਇਹ ਦੂਜਾ ਸੂਆ ਸੂਈ।
ਲਓ ਜੀ ਦੋਸਤੋ, ਤਕਰੀਬਨ ਗਾਵਾਂ ਸਾਰੀਆਂ ਦੂਜਾ ਦੂਜਾ ਸੂਆ ਸੂਈ, ਇੱਕ ਗਾਂ ਪਹਿਲਾ ਸੂਆ ਸੂਈ। ਹਰਪ੍ਰੀਤ ਜੀ, ਇਹਦਾ ਕੀ ਮੁੱਲ ਕਰਨਾ ਹੈ?
ਇਹਦਾ ਖੈਰਾ ਸਾਹਿਬ ਪੈਂਹਠ ਹਜ਼ਾਰ ਤੇ ਬਾਹਠ ਹਜ਼ਾਰ ਦੀ ਦੇ ਦਾਂਗੇ ਆਪਾਂ।
ਪੈਂਹਠ ਹਜ਼ਾਰ ਰੁਪਇਆ ਡਿਮਾਂਡ, ਬਾਹਠ ਹਜ਼ਾਰ ਚੋਂ ਆਇਆ ਗਿਆ ਦਾ ਮਾਨਤਨ ਹੈ ਨਾ।
ਹਾਂਜੀ, ਤੇ ਬਾਹਠ ਦੀ ਦਾਂਗੇ। ਹਾਂਜੀ ਹਾਂਜੀ।
ਪੰਜ ਨਗ ਦੋਸਤੋ ਦਿਖਾਤੇ ਆ, ਰੇਟ ਵੀਰ ਨੇ ਕੱਲੀ ਕੱਲੀ ਗਾਂ ਦਾ ਦੱਸਤਾ ਵਾ। ਜਿਹੜਾ ਨਗ ਜਿਹੜੇ ਵੀਰ ਨੂੰ ਪਸੰਦ ਆਊਗਾ, ਵੀਰ ਦਾ ਫੋਨ ਨੰਬਰ ਚੱਲੂਗਾ ਸਕਰੀਨ ਤੇ, ਵੀਰ ਨਾਲ ਫੋਨ ਤੇ ਕਰਿਓ ਗੱਲਬਾਤ। ਬਾਕੀ ਦੋਸਤੋ ਸੂਏ ਸਵਾਏ ਪਸ਼ੂ ਨੂੰ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰ ਲਓ। ਗੱਭਣ ਪਸ਼ੂ ਨੂੰ ਥਣਾਂ ਦੀ ਟਿੱਪ ਕੇ ਪਾਸ ਕਰਕੇ ਤਸੱਲੀ ਆਪਣੀ ਕਰ ਲਿਆ ਕਰੋ। ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਵੱਡੇ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਹਰਪ੍ਰੀਤ ਸਿੰਘ ਨਾਮ ਵੀਰ ਦਾ, ਫੋਨ ਨੰਬਰ ਵੀਰ ਇੱਕ ਵਾਰੀ ਫੇਰ ਬੋਲ ਦਿਓ।
ਫੋਨ ਨੰਬਰ ਚੁਰਾਸੀ ਤਿੰਨ ਉਨਾਸੀ ਤੇਤੀ ਪੰਜ ਉਣੰਜਾ ਜੀ, ਚੁਰਾਸੀ ਤਿੰਨ ਉਨਾਸੀ ਤੇਤੀ ਪੰਜ ਉਣੰਜਾ।
ਠੀਕ ਠੀਕ ਹੈ ਜੀ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।
ਹਾਂਜੀ।